ਉਹ ਕੀ ਮਾਤਾ ਬਿਟਰ ਬਿਟਰ ਵੇਖੀ ਜਾਨੀ ਆ? ਗੱਲ ਵੀ ਦੱਸ, ਗੱਲ ਕੀ ਹੋਈ ਆ?
ਗੱਲ ਆਪਣੀ ਰੰਨ ਨੂੰ ਪੁੱਛ, ਜਿਹਨੇ ਇੰਨਾ ਵੱਡਾ ਪਰਦਾ ਰੱਖਿਆ, ਕਿਤੇ ਘਰ ਦੇ ਵਿੱਚ ਭਿੰਸ ਨਹੀਂ ਕਿਤੇ ਕੱਢੀ।
ਪੜਦਾ? ਕਾਹਦਾ ਪੜਦਾ ਰੱਖਿਆ ਤੂੰ?
ਮੈਨੂੰ ਤੇ ਆਪ ਨਹੀਂ ਪਤਾ ਕਿਹੜੀ ਗੱਲ ਦਾ ਪਰਦਾ ਰੱਖਿਆ ਵਾ। ਵਿੱਕੀ, ਉਂਝ ਹੀ ਮੰਮੀ ਮੇਰੇ ਹਰ ਵੇਲੇ ਦੁਆਲੇ ਹੋਏ ਰਹਿੰਦੇ ਆ, ਮੈਨੂੰ ਤੇ ਕਿਸੇ ਗੱਲ ਦਾ ਹੀ ਨਹੀਂ ਪਤਾ। ਜਾਂ ਤੇ ਕੋਈ ਗੱਲ ਦੱਸੋ।
ਉਹ ਕਾਹਦਾ ਪੜਦਾ ਰੱਖਿਆ ਵਾ?
ਤੈਨੂੰ ਸਾਰਾ ਹੀ ਪਤਾ ਵਾ। ਤੂੰ ਐਡੇ ਨਾ ਬਹੁਤੇ ਭੋਲੀ ਜੀ ਨਾ ਬਣਿਆ ਕਰ ਵੀ ਜਿੱਦਾਂ ਪਤਾ ਹੀ ਨਹੀਂ ਹੁੰਦਾ ਮੈਨੂੰ ਕਿਸੇ ਗੱਲ ਦਾ। ਪੁੱਛ ਇਹਨੂੰ।
ਮਾਤਾ, ਸਿੱਧੀ ਸਿੱਧੀ ਗੱਲ ਦੱਸ ਜਿਹੜੀ ਵੀ ਹੈਗੀ ਆ।
ਸੁਣ, ਫਿਰ ਮੇਰੇ ਮੂੰਹ ਸੁਣਨੀ ਚਾਹੁੰਦਾ ਵਾ?
ਆਹੋ।
ਆ ਸੰਦੀਪ ਜਿਹੜੀ ਹੋ ਨਾ, ਇਹਦੀ ਭੂਆ ਦੀ ਕੁੜੀ ਓ, ਇਹਨੇ ਕਿਤੇ ਲਿਆ ਸਾਡੇ ਲਾਗੇ ਘਰ ਚ ਨਾ?
ਸੱਚੀ ਉਹ ਤੇਰੀ ਭੂਆ ਦੀ ਕੁੜੀ ਆ?
ਆਹੋ, ਮੇਰੀ ਭੂਆ ਦੀ ਕੁੜੀ ਆ।
ਤੇ ਫਿਰ ਦੱਸਿਆ ਨਹੀਂ ਉਦੋਂ ਦਾ ਇੰਨੇ ਦਿਨਾਂ ਦਾ ਹੈ?
ਹਾਏ ਹਾਏ, ਤੁਸੀਂ ਦੋਵੇਂ ਜਣੇ ਤੇ ਮੇਰੇ ਦੁਆਲੇ ਇਦਾਂ ਹੋਣ ਡੇ ਜੇ ਜਿੱਦਾਂ ਮੈਂ ਪਤਾ ਨਹੀਂ ਕਿਹੜੀ ਇੰਨੀ ਵੱਡੀ ਗਲਤੀ ਕੀਤੀ ਆ। ਦੱਸਿਆ ਤੇ ਮੈਂ ਤਾਂ ਨਹੀਂ ਆ, ਤੁਹਾਡਾ ਕਿਹੜਾ ਉਹਨਾਂ ਵੱਲ ਆਉਣ ਜਾਣਾ।
ਸਾਡਾ ਆਉਣ ਜਾਣ ਹੋਵੇ ਚਾਹੇ ਨਾ ਹੋਵੇ, ਪਰ ਬੰਦੇ ਨੂੰ ਪਤਾ ਤਾਂ ਹੋਣਾ ਚਾਹੀਦਾ ਇਸ ਗੱਲ ਦਾ।
ਮੈਂ ਤੇ ਇਸ ਗੱਲ ਨੂੰ ਜ਼ਿਆਦਾ ਸੀਰੀਅਸ ਹੀ ਨਹੀਂ ਲਿਆ ਹੈਗਾ ਵੀ ਕੀ ਦੱਸਾਂ ਕਿ ਭੂਆ ਦੀ ਕੁੜੀ ਆ।
ਨੀ ਮੰਨਿਆ ਆਂਢ ਗੁਆਂਢ ਰਿਸ਼ਤੇਦਾਰੀ ਨਿਕਲ ਹੀ ਆਉਂਦੀ ਆ, ਪਰ ਗੁੱਸਾ ਤੇ ਮੈਨੂੰ ਇਸ ਗੱਲ ਦਾ ਆ ਵੀ ਤੂੰ ਸਾਡੇ ਤੋਂ ਪਰਦਾ ਰੱਖਿਆ, ਕਿਤੇ ਤੂੰ ਸਾਡੇ ਨਾਲ ਗੱਲ ਹੀ ਨਹੀਂ ਕੀਤੀ। ਮੈਨੂੰ ਤੇ ਹੁਣ ਇਹ ਸ਼ੱਕ ਪੈਣ ਡਿਆ ਆ ਵੀ ਰਿਸ਼ਤਾ ਤੜਵਾਉਣ ਦੇ ਵਿੱਚ ਸਭ ਤੋਂ ਵੱਡਾ ਤੇਰਾ ਹੀ ਹੱਥ ਆ। ਤੇਰੇ ਦਿਲ 'ਚ ਤੇ ਇਹ ਹੋਣਾ ਆ ਵੀ ਮੇਰੀ ਭੂਆ ਦੀ ਕੁੜੀ ਨਾ ਕਿਤੇ ਚੰਗੇ ਘਰ ਆ ਜੇ, ਭਾਨੀਆਂ ਭੂਨੀਆਂ ਮਾਰ ਕੇ ਤੇ ਰਿਸ਼ਤਾ ਤੜਵਾਤਾ ਤੇ ਉਹਦੇ ਤੇ ਤੂੰ ਜਾਲ ਪਾ ਲਿਆ।
ਆਹ ਵੇਖ ਲਓ, ਆਪਣੇ ਕੋਲੇ ਮੰਮੀ ਇਦਾਂ ਦੀਆਂ ਗੱਲਾਂ ਬਣਾਈ ਜਾਂਦੇ ਆ। ਮੰਮੀ, ਜਿੰਨਾ ਤੱਕ ਨਾ ਉਹਨੂੰ ਸਾਰੀ ਗੱਲ ਦਾ ਨਹੀਂ ਨਾ ਪਤਾ ਤੇ ਐਵੇਂ ਤੁਸੀਂ ਮੇਰੇ ਦਿਵਾਲੇ ਨਾ ਹੋਈ ਜਾਓ ਵੀ। ਵਿੱਕੀ, ਆਈਓ ਕੁਛ ਤੁਹਾਡੇ ਮਗਰੋਂ ਹੁੰਦਾ ਜੇ, ਆਪ ਤੁਹਾਡੀ ਇੱਥੇ ਅੱਡੀ ਨਹੀਂ ਟਿਕਦੀ ਹੈਗੀ, ਘਰ ਤੁਸੀਂ ਦੋ ਮਿੰਟ ਨਹੀਂ ਖਲੋਂਦੇ ਤੇ ਮੰਮੀ ਇੱਥੇ ਮੈਨੂੰ ਨਹੀਂ ਟਿਕਣ ਦਿੰਦੇ।
ਤੇ ਤੂੰ ਦੱਸ ਦੇ ਹਾਂ ਜਿਹੜੀ ਵੀ ਗੱਲ ਹੈਗੀ ਆ, ਦੱਸ ਕੀ ਗੱਲ ਆ ਸਾਰੀ?
ਮੈਂ ਨਹੀਂ ਦੱਸ ਸਕਦੀ, ਹਰੇਕ ਘਰ ਦੇ ਨਾ ਸੌ ਪਰਦੇ ਹੁੰਦੇ ਆ।
ਆਹੋ, ਇਹ ਗੱਲ ਇਹਨੇ ਕਿੱਥੋਂ ਦੱਸਣੀ ਆ? ਇਹਨੂੰ ਤੇ ਜਿੰਨੇ ਢਿੱਡੋਂ ਜੰਮਿਆ, ਇਹ ਤੇ ਉਹਨੂੰ ਨਹੀਂ ਦੱਸ ਕੇ ਆਈ ਤੇ ਸਾਨੂੰ ਦੱਸਦੀ ਆ।
ਹੱਦ ਹੋ ਗਈ ਮਾਤਾ ਉਦਾਂ ਤੇਰੇ ਵਾਲੀ ਵੀ, ਤੈਨੂੰ ਵੀ ਨਾ ਬੋਲਣ ਦਾ ਕੋਈ ਨਾ ਕੋਈ ਮੌਕਾ ਚਾਹੀਦਾ, ਗੱਲ ਤੂੰ ਸੁਣਾ ਹੀ ਦੇਣੀ ਹੁੰਦੀ ਆ। ਨਾਲੇ ਮੈਨੂੰ ਇਹ ਦੱਸ, ਕਿਹੜਾ ਸਿਆਣਾ ਜਿਹੜਾ ਘਰੋਂ ਦੱਸ ਕੇ ਭੱਜਦਾ? ਜੇ ਦੱਸ ਹੀ ਦਿੱਤਾ ਤੇ ਫਿਰ ਭੱਜਣਾ ਕਾਹਦਾ? ਮੈਂ ਤਾਂ ਖਾ ਪੀ ਗਿਆ ਲੈ ਵੀ ਤੁਹਾਡੀ ਦੋਵਾਂ ਦੀ ਲੜਾਈ ਦੇ ਉੱਤੋਂ, ਦਿਮਾਗ ਖਰਾਬ ਕਰ ਦਿੰਦੀਆਂ ਦੋ ਮਿੰਟ ਦੇ ਵਿੱਚ। ਜਾ ਮਾਤਾ, ਜਾ ਕੇ ਘੜੀ ਆਰਾਮ ਕਰ ਲਾ, ਤੂੰ ਵੀ ਤੂੰ ਵੀ ਰ- ਆਰਾਮ ਕਰ ਲਾ।
ਤੇ
ਲੜਨ ਨੂੰ ਕਿੱਡੀਆਂ ਵਿਹਲੀਆਂ ਬਾਜਾਂ ਮਾਰਦੀਆਂ ਰਹਿੰਦੀਆਂ ਵੀ ਇੱਕ ਦੂਜੇ ਨਾਲ ਲੜਦੀਆਂ ਰਹੀਏ।
ਤੇ ਤੂੰ ਕਿੱਥੇ ਚੱਲਿਆ ਵਾ? ਬਹਾਨਾ ਲੱਭਦਾ ਰਹਿਣਾ ਵਾ ਬਾਹਰ ਜਾਣ ਦਾ।
ਮੰਮੀ, ਬਾਅਦ ਚ ਤੁਸੀਂ ਮੇਰਾ ਕਸੂਰ ਕੱਢ ਦਿੰਦੇ ਜੇ। ਹੁਣ ਤੁਸੀਂ ਮੇਰੇ ਨਾਲ ਲੜਾਈ ਕਰਦੇ ਸੀ ਨਾ, ਇਸੇ ਲੜਾਈ ਦਾ ਫਾਇਦਾ ਚੁੱਕ ਕੇ ਵਿੱਕੀ ਬਾਹਰ ਚੱਲ ਗਿਆ। ਉੱਤੋਂ ਸਿਖਰ ਦੁਪਹਿਰ ਲੱਗੀ ਆ। ਫਿਰ ਤੁਸੀਂ ਦੱਸਾਂ ਕੀ ਕਹਿਣਾ? ਤੂੰ ਨਹੀਂ ਉਹਨੂੰ ਡੱਕਦੀ ਹੈਗੀ। ਉਹ ਡੱਕਾ ਉਹਨੂੰ ਮੈਂ ਸਵਾ, ਜਦੋਂ ਤੁਸੀਂ ਮੇਰੇ ਨਾਲ ਲੜਨਾ ਨਹੀਂ ਹਟਦੇ। ਉਹ ਅੱਕ ਥੱਕ ਗਿਆ, ਇਸੇ ਕਰਕੇ ਉਹ ਘਰੋਂ ਬਾਹਰ ਰਹਿੰਦਾ ਆ।
ਜਾ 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 ਕੇ ਤੇ ਆਪਣਾ ਕੰਮ ਕਰ, ਮੇਰਾ ਸਿਰ ਇੰਨਾ ਕਾਇਮ ਹੈ ਨਹੀਂ ਤੇਰੇ ਨਾਲ ਲੜਾਈ ਕਰਨ ਨੂੰ।
ਫਿਰ ਮੈਨੂੰ ਇਹ ਗੱਲ ਨਹੀਂ ਕਹਿਣੀ ਕਿ ਤੂੰ ਮੁੰਡੇ ਨੂੰ ਨਹੀਂ ਡੱਕਦੀ ਹੈਗੀ। ਸਾਰਾ ਕਸੂਰ ਤੁਹਾਡਾ ਜੇ ਉਹਨੂੰ ਵਿਗਾੜਨ ਵਿੱਚ ਫਿਰ।
ਜਾ ਨੀ, ਚੁੱਪ ਕਰਕੇ ਤੇ ਬਹਿ ਜਾ। ਤੇਰਾ ਨਹੀਂ ਕਸੂਰ ਤੇ ਮੇਰਾ ਕਸੂਰ ਵਾ, ਹਨਾ?
ਤੇ ਤੁਹਾਡਾ ਹੀ ਕਸੂਰ ਆ।
ਆਈ
ਜਦੋਂ ਉਹ ਵਿਚਾਰਾ ਘਰ ਆ ਜਾਂਦਾ, ਤੁਸੀਂ ਉਸੇ ਵੇਲੇ ਬਸ ਲੜਾਈ ਕਰਨ ਲੱਗ ਪੈਂਦੇ ਜੇ।
ਤੇ ਲੜਾਈ ਸੱਚੀਆਂ ਗੱਲਾਂ ਤੋਂ ਕਰਦੀ ਆ, ਝੂਠੀਆਂ ਤੋਂ ਤਾਂ ਨਹੀਂ ਕਰਦੀ।
ਤੇ ਫਿਰ ਕੀ ਹੋਇਆ ਜੇ ਉਹ ਮੇਰੀ ਭੂਆ ਦੀ ਕੁੜੀ ਆ? ਤੇ ਜੇ ਆਖਰ ਵੀ ਕਾਹਦੀ ਆ ਗਈ ਆ ਜੇ ਮੈਂ ਨਹੀਂ ਦੱਸਿਆ? ਤੁਹਾਡਾ ਬੜਾ ਉਹਨਾਂ ਨਾਲ ਆਉਣ ਜਾਣ
ਨੀ ਤੈਨੂੰ ਇਹ ਗੱਲ ਨਾਲ ਕੀ ਲੱਗੇ, ਸਾਡਾ ਹੋਵੇ ਨਾ ਹੋਵੇ, ਤੂੰ ਤਾਂ ਦੱਸ ਦੱਸਣਾ ਹੀ ਸਾਨੂੰ।
ਹੁੰਦਾ ਨਾ ਆਉਣ ਜਾਣ, ਤੇ ਮੈਂ ਵੀ ਦੱਸ ਦਿੰਦੀ। ਜਿੰਨਾ ਕੁ ਤੁਸੀਂ ਉਹਨੂੰ ਕਵਾਉਂਦੇ ਜੇ, ਉਹਨਾਂ ਕੁ ਮੈਂ ਤੁਹਾਨੂੰ ਗੱਲ ਦੱਸਦੀ।
ਉਹ ਜਾ ਜਾ ਕੇ ਚੁੱਪ ਕਰਕੇ ਚੱਲ ਜਾ। ਪਤਾ ਨਹੀਂ ਕਿਹੜੇ ਪਰਦੇ ਹੋਣੇ ਆ ਤੇ ਆਂਦੀ ਹੋਣੀ ਆ ਕਿਤੇ ਇੱਥੇ ਜ਼ਾਹਰ ਨਾ ਹੋ ਜਾਣੇ ਇਹਨਾਂ ਨੂੰ ਦੱਸ ਦਿੱਤਾ ਤੇ। ਚਲਾਕੀਆਂ ਖੇਡਦੀ, ਮੈਨੂੰ ਸਾਰਾ ਹੀ ਪਤਾ ਤੇਰਾ।
ਨਹੀਂ, ਆਹ ਕਿੱਦਾਂ ਦੀ ਗੱਲ ਕੀਤੀ? ਕਿਹੜੇ ਪੜਦੇ ਆ?
ਤੇ ਕੋਈ ਹੋਊ ਤੁਹਾਡੀ ਰਿਸ਼ਤੇਦਾਰੀ ਦੇ ਵਿੱਚ ਕੋਈ ਗੱਲਬਾਤ, ਤਾਂ ਹੀ ਨਹੀਂ ਤੂੰ ਨਾਂ ਲਿਆ।
ਆਹੋ, ਤੇ ਨਹੀਂ ਦੱਸੇ ਜਾਂਦੇ।
ਚੱਲ ਜਾ ਫਿਰ, ਸਿਰ ਨਾ ਖਾ ਮੇਰਾ, ਨਹੀਂ ਦੱਸੀ ਜਾਂਦੇ ਤੇ ਮੈਨੂੰ ਘੜੀ ਰਮਾਨ ਕਰਨ ਦੇ। ਆਹ ਦੁਪਹਿਰ ਲੱਗੀ ਆ, ਘੜੀ ਕਿਤੇ ਲੰਮੇ ਪੈਣਾ ਸੀ, ਆਪਣਾ ਹੀ ਡੈ ਪਈ ਆ ਖੱਪ ਪਾਉਣ ਮੇਰੇ ਨਾਲ ਆ ਕੇ।
ਓ ਬੱਲੇ ਓ ਵਿੱਕੀ, ਬੱਲੇ ਓ ਵਿੱਕੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਉਹ ਕਿੱਥੇ ਨੇ ਅੱਜ ਕੱਲ ਤੂੰ?
ਹੋਰ ਠੀਕ ਠਾਕ ਜੀ? ਉਹ ਰਹਿਣਾ ਕਿੱਥੇ ਆ, ਬਸ ਇਦਾਂ ਹੀ ਟਾਈਮ ਟੂਮ ਹੀ ਨਹੀਂ ਲੱਗਦਾ ਰਿਹਾ।
ਤੂੰ ਤੇ ਲੋਪ ਹੀ ਹੋ ਗਿਆ।
ਬਸ ਇਦਾਂ ਹੀ ਆ, ਤੁਹਾਨੂੰ ਪਤਾ ਹੀ ਆ। ਹੋਰ?
ਬਸ ਵਧੀਆ, ਮੈਂ ਤਾਂ ਕਿਤੇ ਹੋਰ ਲੱਭ ਲਿਆ ਬੰਦਾ ਤੂੰ।
ਨਹੀਂ ਨਹੀਂ, ਤੁਹਾਡੇ ਤੋਂ ਬਗੈਰ ਦੱਸ ਗੁਜ਼ਾਰਾ ਆਪਣਾ ਹੈ।
ਉਹ ਤੇ ਗੱਲ ਠੀਕ ਆ, ਪਰ ਰਿਹਾ ਕਿੱਥੇ ਤੂੰ ਦਿਨ?
ਉਹ ਮੈਂ ਨਾ ਉਹ ਸਹੁਰੇ ਚੱਕਰ ਚੁੱਕਰ ਮਾਰਦਾ ਰਿਹਾ ਉਹਨਾਂ ਗੇੜਿਆਂ ਦੇ ਵਿੱਚ ਹੀ, ਪਤਾ ਹੀ ਆ ਤੁਹਾਨੂੰ ਸਾਰੀ ਸਟੋਰੀ ਦਾ।
ਅੱਛਾ। ਹੂੰ ਹੂੰ
ਮੈਂ ਕਿਹਾ ਚੱਲ ਉਧਰ ਸੁਲਾ ਸਫਾਈ ਹੋ ਹੀ ਜਾਵੇ, ਤੇ ਉਹ ਚੱਲਣ ਡਈ ਆ ਜੇ ਗੱਲ, ਉੱਦਾਂ ਬਣ ਜਾਣੀ ਆ ਗੱਲ।
ਹੂੰ।
ਤੇ ਉਹ ਕਿੱਦਾਂ ਹੈਗਾ ਸਮਾਨ?
ਸਮਾਨ ਤਾਂ ਹੈਗਾ ਵਾ।
ਇੱਦਾਂ ਕਰੋ ਫਿਰ ਪੰਜ ਸੌ ਦਾ ਦੇ ਦਿਓ। ਹੈਂ,
ਹੂੰ।
ਸਮਾਨ ਤੇ ਲੈ ਲਾ, ਪਰ ਤੇਰੇ ਪਹਿਲੇ ਵੀ ਰਹਿੰਦੇ ਚਾਰ ਪੰਜ ਸੌ ਮਿੱਤਰਾ।
ਉਹ ਕੋਈ ਗੱਲ ਨਹੀਂ, ਉਹ ਵੀ ਦੇ ਦਾਂਗੇ। ਦੱਸ ਅਸੀਂ ਭੱਜੇ ਆ ਕਿਤੇ? ਹੈਂ, ਤੁਹਾਡੇ ਕੋਲ ਹੀ ਆਈਦਾ, ਤੁਹਾਨੂੰ ਚੰਗਾ ਭਲਾ ਪਤਾ ਤਾਂ ਹੈਗਾ ਵਾ।
ਉਹ ਤੇ ਗੱਲ ਠੀਕ ਆ।
ਪਰ ਨਾ ਮੇਰੀ ਗੱਲ ਸੁਣੋ, ਹੁਣ ਸਮਾਨ ਪਹਿਲਾਂ ਵਰਗਾ ਨਹੀਂ ਰਿਹਾ ਤੁਹਾਡਾ।
ਹੂੰ ਹੂੰ
ਪਹਿਲਾਂ ਪੰਜ ਸੌ ਦਾ ਖੜਦਾ ਸੀ ਨਾ, ਦੋ ਤਿੰਨ ਵਾਰ ਲਾ ਲਈਦਾ ਸੀ, ਹੁਣ ਤੇ ਇੱਕ ਵਾਰ ਸਾਰਾ ਲਾ ਲਾ ਨਾ ਕੋਈ ਅਸਰ ਹੀ ਨਹੀਂ ਕਰਦਾ ਹੈਗਾ।
ਹੂੰ ਹੂੰ। ਜੇ ਮਿੱਤਰਾ ਵਧੀਆ ਲੈਣਾ ਨਾ ਸਮਾਨ ਤੇ ਜੇਬ ਥੋੜੀ ਭਰ ਕੇ ਲਿਆਈ, ਤੇ ਮਾਲ ਦਊਂਗਾ ਤੈਨੂੰ ਮੈਂ ਟੌਪ ਦਾ, ਯਾਦ ਕਰੇਂਗਾ ਮੈਂ। ਹੈਂ।
ਚੱਲ ਠੀਕ ਆ, ਕੋਈ ਨਹੀਂ, ਵੇਖ ਲੈਂਦੇ ਆ ਫਿਰ। ਹੈਂ, ਚਲੋ ਠੀਕ ਆ ਫਿਰ।
ਚੱਲ ਠੀਕ ਆ, ਆ ਜੀ, ਕੋਈ ਨਹੀਂ।
ਚਲੋ ਕੋਈ ਨਹੀਂ, ਕੋਈ ਨਹੀਂ, ਆ ਜਾਊਂਗਾ।
ਮਾਲ ਲੱਭਦਾ ਪੰਜ ਸੌ ਚ, ਪੰਜ ਸੌ ਦਾ ਮਿੱਤਰਾ ਅੱਜ ਕੱਲ ਕੀ ਹੁੰਦਾ, ਰੇਟ ਵੱਧ ਗਿਆ ਮਾਰਕੀਟ ਦਾ ਹੁਣ।
ਚਾਰ ਸੌ ਕਿੱਡਾ ਜ਼ਿਆਦਾ ਇਹਨੂੰ, ਆਪਣਾ ਨਹੀਂ ਵੇਂਦਾ, ਕੁੜੀਆਂ 'ਚ ਆਟਾ ਪਾ ਪਾ ਵੇਚੀ ਜਾਂਦਾ ਹੁਣ, ਅਸਰ ਉਸਰ ਕਰਦੀਆਂ ਨਹੀਂ ਹੈਗੀਆਂ। ਪਰ ਹੁਣ ਕਿਹੜੇ ਸਮਾਨ ਦੀ ਗੱਲ ਕਰਦਾ ਏ ਜਿਹਦੇ ਨਾਲ ਕਹਿੰਦਾ ਕਿ ਚੰਗੀ ਅੱਤ ਹੋਊਗੀ? ਇੰਨੇ ਤਾਂ ਪੈਸਿਆਂ ਦਾ ਵੀ ਅਰੇਂਜਮੈਂਟ ਨਹੀਂ ਹੋਣਾ ਵਿੱਕੀ ਸਿਆਂ ਤੇਰੇ ਕੋਲ। ਚੱਲ ਵੇਖਦੇ ਆ, ਹੋਣਗੇ ਪੈਸੇ ਤੇ ਲੈ ਜਾਂਗੇ ਫਿਰ। ਇਹ ਤਾਂ ਹੁਣ ਚੀਜ਼ ਦਾ ਖਾਧਿਆਂ ਪਤਾ ਲੱਗਣਾ।
ਪਾਲੀ ਦੀਆਂ ਗੱਲਾਂ ਤੋਂ ਲੱਗਦਾ ਵਾ ਕਿਤੇ ਨਾ ਕਿਤੇ ਨਾ ਇਹ ਹੁਣ ਝੂਰਦੀ ਆ ਵੀ ਮੇਰੀ ਧੀ ਮੈਨੂੰ ਮਿਲਣ ਲੱਗ ਜੇ, ਪਰ ਮੇਰੇ ਸਾਹਮਣੇ ਨਾ ਬਾਸਰੀ ਨਹੀਂ ਆ। ਚੱਲ ਕੋਈ ਨਾ, ਮੇਰਾ ਵੀ ਨਾਂ ਦਵਿੰਦਰ ਆ, ਇਹਦੇ ਢਿੱਡ 'ਚੋਂ ਨਾ ਹੱਥ ਪਾ ਕੇ ਮੈਂ ਗੱਲਾਂ ਕਢਾ ਲੀਆਂ ਤੇ ਇਹ ਵੀ ਕੀ ਯਾਦ ਕਰੂਗੀ। ਕੋਈ ਨਾ, ਧੀ ਤੇ ਇਹਦੀ ਪਹਿਲਾਂ ਹੀ ਮੇਰੇ ਵੱਲ 'ਚ ਵਾ। ਏਦਾਂ ਕਰਦੀ ਆ, ਮਨਾ ਕਾਹਨੂੰ ਇੱਥੇ ਮੱਥਾ ਮਾਰੀ ਜਾਨੀ ਆ, ਤੇ ਕੁੜੀ ਇਹਦੀ ਨੂੰ ਲਾ ਹਾਂ ਫੋਨ ਤੇ ਉਹਦੇ ਨਾਲ ਕਰਦੀ ਆ ਦੁੱਖ ਸੁੱਖ। ਹੈਲੋ,
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ। ਕਿੱਦਾਂ ਧੀ ਰਾਣੀ, ਰਾਜੀ ਆ?
ਹਾਂਜੀ ਹਾਂਜੀ, ਰਾਜੀ ਬਾਜੀ ਠੀਕ ਠਾਕ।
ਹੂੰ, ਕੀ ਕਰਨ ਡਈ ਆ?
ਕੁਛ ਨਹੀਂ, ਬਸ ਆਈਓ ਘਰ ਦੇ ਕੰਮ ਧੰਦੇ।
ਤੇਰੇ ਲਈ ਨਾ ਇੱਕ ਖੁਸ਼ਖਬਰੀ ਆ।
ਕਿਹੜੀ ਚਾਚੀ ਜੀ? ਛੇਤੀ ਦੱਸ ਦਿਓ। ਹਾਂ।
ਆਈ ਛੇਤੀ ਦੱਸਦੀ ਆ। ਮੈਂ ਤੇਰੀ ਮੰਮੀ ਵੱਲ ਗਈ ਹਾਂ ਕੱਲ, ਤੇ ਉਹਦੀਆਂ ਗੱਲਾਂ ਤੋਂ ਲੱਗਦਾ ਵਾ ਵੀ ਹੁਣ ਉਹ ਵੇਲੇ ਘੜੀ ਨੂੰ ਪਛਤਾਉਂਦੀ ਆ ਵੀ ਮੇਰੀ ਧੀ ਮੇਰੇ ਕੋਲ ਚੱਲ ਕੇ ਆਈ ਤੇ ਮੈਂ ਰੱਜ ਕੇ ਉਹਦੇ ਨਾਲ ਦੁੱਖ ਸੁੱਖ ਨਾ ਕੀਤੇ।
ਹੈਂ? ਸੱਚੀ ਚਾਚੀ ਜੀ, ਤੁਸੀਂ ਸੱਚ ਬੋਲਣ ਦੇ ਜੇ?
ਹਾਂ ਆਹੋ ਪੁੱਤ, ਉਹ ਤੇ ਤੇਰੇ ਪਿਓ ਤੋਂ ਡਰਦੀ ਆ।
ਹੂੰ।
ਆਹੋ।
ਕੀ ਆਂਦੇ?
ਇਹੋ ਆਂਦੀ ਆ, ਕਹਿੰਦੀ ਮੈਂ ਆਪਣੀ ਧੀ ਨਾਲ ਰੱਜ ਕੇ ਗੱਲਾਂ ਨਹੀਂ ਕੀਤੀਆਂ, ਉਹਨੂੰ ਬਹਿ ਜਾ ਖਲੋ ਜਾ ਨਹੀਂ ਆਖਿਆ। ਜੇ ਕਿਤੇ ਮੈਂ ਆਂਦੀ ਤੇ ਮੇਰੀ ਧੀ ਨੇ ਬਹਿ ਜਾਣਾ ਸੀ। ਤੇ ਡਰਦੀ ਸਿਰਫ ਤੇਰੇ ਪਿਓ ਕੋਲੋਂ ਆ ਉਹ।
ਹਾਏ ਚਾ ਹਾਂਜੀ ਚਾਚੀ ਜੀ, ਇਸ ਗੱਲ ਦਾ ਤੇ ਮੈਨੂੰ ਵੀ ਪਤਾ ਆ।
ਆਹੋ, ਤੇ ਤੂੰ ਨਾ ਫੋਨ ਫਾਨ ਲਾਉਂਦੀ ਰਿਹਾ ਕਰ ਉਹਨੂੰ।
ਨਹੀਂ ਚਾਚੀ ਜੀ, ਏਦਾਂ ਮੈਂ ਕਿੱਦਾਂ ਫੋਨ ਫਾਨ ਲਾ ਦਿਆ ਕਰਾਂ? ਇੱਕ ਵਾਰੀ ਤੁਸੀਂ ਮੇਰੇ ਨਾਲ ਉਹਨਾਂ ਦੀ ਗੱਲਬਾਤ ਕਰਾ ਦਿਓ।
ਵੇਖ ਪੁੱਤ, ਵੇਖ ਵੇਖ ਪੁੱਤ, ਮੈਂ ਤੇਰਾ ਇੱਕ ਨਾ ਇੱਕ ਦਿਨ ਨੂੰ ਤੇਰਾ ਮੇਲ ਤੇਰੀ ਮਾਂ ਨਾਲ ਕਰਾ ਹੀ ਦੇਣਾ ਵਾ, ਤੂੰ ਟੈਨਸ਼ਨ ਨਾ ਲੈ। ਹੈਗੀ ਨਾ ਤੇਰੀ ਚਾਚੀ?
ਹਾਏ ਚਾਚੀ ਜੀ, ਆਹ ਦਿਨ ਕਦੋਂ ਆਊਗਾ?
ਬੜੀ ਛੇਤੀ ਆਊਗਾ ਮੇਰੀ ਧੀ, ਸਿਆਣੀ ਆ ਤੂੰ, ਠੀਕ ਆ? ਤੇ ਜਿੱਦਾਂ ਜਿੱਦਾਂ ਮੈਂ ਕਹਿੰਨੀ ਆ ਨਾ, ਉਦਾਂ ਉਦਾਂ ਕਰੀ ਜਾ ਤੇ ਆਉਂਦੀ ਜਾਂਦੀ ਰਿਹਾ ਕਰ। ਤੂੰ ਤੇ ਆਉਣੋਂ ਹੀ ਹਟ ਗਈ ਆ। ਤੇ ਫੋਨ ਲਾਇਆ ਕਰ ਨਾਲੇ।
ਚਾਚੀ ਜੀ, ਤੁਸੀਂ ਨਾ ਇਸ ਗੱਲ ਦੀ ਤੇ ਫਿਕਰ ਹੀ ਨਾ ਨਾ ਕਰੋ ਵੀ ਜੇ ਕਿਤੇ ਤੁਸੀਂ ਮੈਨੂੰ ਮੇਰੀ ਮਾਂ ਦੇ ਨਾਲ ਮਿਲਾ ਦਿੰਦੇ ਜੇ ਤੇ ਮੇਰੀ ਮੰਮੀ ਮੇਰੇ ਨਾਲ ਗੱਲਬਾਤ ਕਰਦੀ ਆ, ਮੇਰੇ ਕੋਲ ਆਉਂਦੀ ਜਾਂਦੀ ਹੈ ਨਾ, ਤੇ ਮੈਂ ਇਹ ਜਿਹੜਾ ਅਹਿਸਾਨ ਵਾ ਨਾ ਸਾਰੀ ਉਮਰ ਨਹੀਂ ਭੁੱਲੂੰਗੀ ਤੁਹਾਡਾ। ਜਿੱਦਾਂ ਵੀ ਕਹੋਗੇ, ਜਿੱਥੇ ਵੀ ਕਹੋਗੇ, ਮੈਂ ਤੁਹਾਡੀ ਹਰੇਕ ਗੱਲ ਮੰਨਣ ਨੂੰ ਤਿਆਰ ਆ।
ਉਹ ਪੁੱਤ, ਕਦੀ ਧੀਆਂ ਦਾ ਵੀ ਅਹਿਸਾਨ ਹੁੰਦਾ ਮਾਪਿਆਂ ਤੇ, ਮਾਪੇ ਮਾਪਿਆਂ ਦੇ ਅਹਿਸਾਨ ਹੁੰਦਾ ਵਾ।
ਚਲੋ ਨਹੀਂ ਚਾਚੀ ਜੀ, ਫਿਰ ਵੀ ਤੁਸੀਂ ਜੇ ਮੇਰੇ ਲਈ ਇੰਨਾ ਕੁ ਕਰਨ ਦੇ ਜੇ ਨਾ, ਤੇ ਮੈਂ ਕਹਿੰਦੀ ਆ ਸੱਚੀ ਗੱਲ ਆ, ਮੈਨੂੰ ਇੱਕ ਨਹੀਂ ਦੋ ਦੋ ਮਾਵਾਂ ਮਿਲ ਜਾਣੀਆਂ ਵਾ। ਨਹੀਂ ਤੇ ਅੱਜ ਕੱਲ੍ਹ ਚਾਚੀਆਂ ਕਿੱਥੇ ਕਿਹਦਾ ਹਾਲ ਚਾਲ ਪੁੱਛਦੀਆਂ ਜੇ।
ਮੈਂ ਪੁੱਛਦੀ ਆ, ਵੇਖ ਤੈਨੂੰ ਮੈਂ ਫੋਨ ਕਰਦੀ ਆ, ਤੇਰਾ ਹਾਲ ਚਾਲ ਪੁੱਛਦੀ ਆ। ਅੱਜ ਕੱਲ ਤੇ ਚਾਚੀਆਂ ਪੁੱਛਦੀਆਂ ਹੀ ਨਹੀਂ ਆ, ਤੈਨੂੰ ਪਤਾ ਹੀ ਆ ਦੁਨੀਆ ਤੇ ਜੋ ਕੁਛ ਚੱਲਣ ਡਿਆ ਵਾ।
ਹਾਂ
ਤੇ ਜੇ ਤੂੰ ਮੇਰੀ ਕੁਛ ਲੱਗਦੀ ਆ ਨਾ, ਤੇ ਤੈਨੂੰ ਮੈਂ ਤਾਂ ਪੁੱਛਦੀ ਆ।
ਹਾਂਜੀ, ਇਹ ਤੇ ਗੱਲ ਹੈਗੀ ਆ ਚਾਚੀ ਜੀ। ਬਸ ਤੁਸੀਂ ਨਾ ਇੰਨਾ ਕੁ ਕੰਮ ਕਰ ਦਿਓ ਕਿ ਮੰਮੀ ਮੈਨੂੰ ਫੋਨ ਲਾ ਲਿਆ ਕਰਨ, ਮੇਰਾ ਹਾਲ ਚਾਲ ਪੁੱਛ ਲਿਆ ਕਰਨ।
ਤੈਨੂੰ ਹਾਲ ਚਾਲ ਤੇਰਾ ਪੁੱਛਣਗੇ। ਇੱਕ ਨਾ ਇੱਕ ਦਿਨ ਤੁਹਾਨੂੰ ਮੈਂ ਦੋਵਾਂ ਨੂੰ ਮਾਵਾਂ ਧੀਆਂ ਨੂੰ ਮਿਲਾ ਦੇਣਾ ਵਾ, ਠੀਕ ਆ?
ਹਾਂਜੀ ਹਾਂਜੀ, ਇਸ ਤੋਂ ਵੱਧ ਖੁਸ਼ੀ ਦੀ
ਆਹੋ, ਬਸ ਤੂੰ ਮੇਰੇ ਕਹਿਣੇ 'ਚ ਕਹਿਣੇ 'ਚ ਰਹੀਂ ਤੂੰ ਮੇਰੇ 'ਚ, ਜਿੱਦਾਂ ਜਿੱਦਾਂ ਮੈਂ ਕਹਿੰਨੀ ਉਦਾਂ ਉਦਾਂ ਕਰੀ ਜਾਵੀਂ।
ਮੈਂ ਕਿਹਾ ਠੀਕ ਆ ਠੀਕ ਆ ਚਾਚੀ ਜੀ, ਤੁਸੀਂ ਤੇ ਫਿਕਰ ਹੀ ਨਾ ਨਾ ਕਰੋ ਇਸ ਗੱਲ ਦੀ।
ਆਹੋ, ਤੇ ਪ੍ਰਾਹੁਣਾ ਠੀਕ ਆ?
ਹੂੰ ਹਾਂਜੀ ਹਾਂਜੀ, ਜੇ ਤੇ ਤੁਸੀਂ ਮੈਨੂੰ ਮਿਲਾ ਦਿੰਦੇ ਆ, ਕੀ ਆਂਦੇ ਹੁੰਦੇ ਸਿਆਣੇ ਕਿ ਜੇ ਤੇ ਤੁਸੀਂ ਮੈਨੂੰ ਕਹੋਗੇ ਨਾ ਕਿ ਜੁੱਤੀ 'ਚ ਪਾਣੀ ਪੀ ਲਾ ਮੇਰੀ 'ਚ, ਤੇ ਮੈਂ ਪਾਣੀ ਪੀਣ ਨੂੰ ਵੀ ਤਿਆਰ ਆ।
ਨਾ ਪੁੱਤ, ਏਦਾਂ ਦੀਆਂ ਗੱਲਾਂ ਨਹੀਂ ਕਰੀਆਂ। ਮੈਂ ਕਿਉਂ ਪਾਣੀ ਪਿਆਉਣਾ ਤੈਨੂੰ ਏਦਾਂ? ਏਦਾਂ ਨਹੀਂ ਆਖੀਦਾ ਹੋਈਦਾ। ਮਾਵਾਂ ਧੀਆਂ ਨੂੰ ਕਦੀ ਨਹੀਂ ਏਦਾਂ ਆਂਦੀਆਂ, ਠੀਕ ਆ? ਸਗੋਂ ਮਾਪੇ ਸੋਚਦੇ ਧੀਆਂ ਦਾ। ਆਹੋ, ਚੱਲ ਠੀਕ ਆ ਫਿਰ, ਹੈਂ।
ਹਾਂਜੀ ਠੀਕ ਆ ਚਾਚੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ, ਚੰਗਾ ਚੰਗਾ। ਉਹ ਪੁੱਤ, ਧੰਨਵਾਦ ਕਾਹਦਾ? ਜੇ ਮੈਂ ਤੂੰ ਮੇਰੀ ਕੁਛ ਲੱਗਦੀ ਆ ਤੇ ਮੈਨੂੰ ਤਾਂ ਹੀ ਤਰਸ ਆਉਂਦਾ ਵਾ, ਤਾਂ ਤੇਰਾ ਹਾਲ ਚਾਲ ਪੁੱਛ ਲੈਨੀ ਆ। ਹੁਣ ਫੇਰ ਤੇਰੀ ਮਾਂ ਵੱਲ ਜਾਊਂਗੀ ਤੇ ਉਹਨੂੰ ਟੋਹੂੰਗੀ ਮੈਂ, ਚੰਗਾ?
ਠੀਕ ਆ ਠੀਕ ਆ ਚਾਚੀ ਜੀ, ਹਾਂਜੀ, ਫਿਰ ਮੈਨੂੰ ਛੇਤੀ ਦੱਸ ਦਿਓ ਫੋਨ ਕਰਕੇ ਕੀ ਕੀ ਆਂਦੇ ਸੀ।
ਹਾਂ, ਚ ਚ ਚੰਗਾ ਮੇਰੀ ਧੀ, ਚੰਗਾ।
ਚੰਗਾ। ਹਾਏ ਸ਼ੁਕਰ ਆ ਮਹਾਰਾਜਾ ਬਾਬਾ, ਕਿਤੇ ਗੱਲ ਬਣ ਜੇ ਸਹੀ। ਉੱਦਾਂ ਚਾਚੀ ਤੇ ਬੜੀ ਕੋਸ਼ਿਸ਼ ਕਰਨ ਡਈ ਆ, ਬੜੀ ਚੰਗੀ ਆ ਚਾਚੀ।
ਵੇਖਾਂ ਮਾਂ ਵਾਂਗੂ ਕਿਹੜੇ ਚਲਿੱਤਰ ਆਉਂਦੇ ਧੀ ਨੂੰ। ਅਹੇ ਚਾਚੀ ਜੀ, ਇਹ ਤੁਸੀਂ ਛਿੱਤਰ 'ਚ ਪਾਣੀ ਪਿਆ ਲੋਗੇ ਨਾ, ਮੈਂ ਤਾਂ ਵੀ ਪੀ ਲੂੰਗੀ। ਛਿੱਤਰ ਤੇ ਪਾਣੀ ਅਜੇ ਤੁਹਾਨੂੰ ਮੈਂ ਪਿਆਉਣਾ ਵਾ, ਇੱਕ ਵਾਰੀ ਦਾੜ ਥੱਲੇ ਤੇ ਆ ਜਾਓ ਮੇਰੇ ਤੁਸੀਂ।
ਆ ਗਿਆ ਬੱਕਰਾ ਹਲਾਲ ਹੋਣ। ਆ ਜਾ ਆ ਜਾ, ਤੇਰੀ ਲਾਉਣਾ ਛਿੱਲ ਤੇਰੀ, ਆ ਜਾ। ਓਏ ਆ ਗਿਆ ਮੇਰਾ ਚੰਨ, ਬੱਲੇ ਓ ਵਿੱਕੀ ਭਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ?
ਕਿੱਦਾਂ ਵਾ?
ਮੰਦਾ ਹੀ ਆ, ਬਹੁਤੀ ਤੋੜ ਲੱਗੀ ਉਹ। ਸਮਾ ਸਮਾਨ ਲਿਆ ਮੈਂ ਤੇ ਕਿੰਨਾ
ਤੋੜ ਲੱਗੀ ਆ? ਉਹ ਕੋਈ ਨਹੀਂ, ਤੈਨੂੰ ਕਾਇਮ ਕਰ ਦਿੰਨੇ ਆ। ਕਿਹੜਾ ਚਾਹੀਦਾ ਤੈਨੂੰ ਦੱਸ।
ਚਾਹੀਦਾ, ਉਹੀ ਜਿਹੜਾ ਵਧੀਆ ਆ ਉਹੀ ਦੇ, ਉਹਦੇ ਨਾਲ ਤਾਂ ਬਣਦਾ ਹੀ ਕੱਖ ਨਹੀਂ ਆ।
ਹਾਂ
ਜਿਹੜਾ ਸਪੈਸ਼ਲ ਤੁਸੀਂ ਕਹਿੰਦੇ ਸੀ ਨਾ ਪਿਛਲੀ ਵਾਰ ਕਿ ਉਹ ਸਪੈਸ਼ਲ ਲਿਆਉਣਾ ਵਾ, ਉਹ ਮਾਲ ਦੇ ਦਿਓ।
ਓਏ ਆ ਜਾ ਫਿਰ, ਤੈਨੂੰ ਸਪੈਸ਼ਲ ਦਿੰਨੇ, ਆ ਜਾ। ਤੂੰ ਵੀ ਖਾਸ ਬੰਦਾ ਮੇਰਾ, ਨਹੀਂ ਤੇ ਮੈਂ ਅੰਦਰ ਨਹੀਂ ਆਉਣ ਦਿੰਦਾ ਕਿਸੇ ਨੂੰ। ਆ ਜਾ ਆ ਜਾ, ਬੂਹਾ ਮਾਰ ਲਾ ਮਾੜਾ ਜਿਹਾ, ਛੇਤੀ ਕੱਢ ਲਿਆ।
ਹਾਂ
ਇਹ ਦੋ ਪੱਤੀਆਂ ਨਾਲ ਗੱਲ ਨਹੀਂ ਬਣਨੀ। ਮਾਲ ਤੂੰ ਮੰਗਦਾ ਸਿਰੇ ਦਾ ਤੇ ਇੰਨੇ ਦਾ ਨਹੀਂ ਮਿੱਤਰਾ ਆਉਣਾ ਏ।
ਯਾਰ ਦੇ ਦੇ ਜਿੰਨਾ ਆਉਂਦਾ ਵਾ, ਹਜ਼ਾਰ ਦਾ ਦੇ ਦੇ, ਕੋਈ ਗੱਲ ਨਹੀਂ, ਫਿਰ ਬਾਅਦ ਚ ਕਰ ਲਾਂਗੇ।
ਬੇ ਹਜ਼ਾਰ ਦੇਣਾ ਫਿਰ ਉਹ ਲੱਲਾ ਉਦਣ ਵਾਲਾ ਹੀ।
ਨਹੀਂ ਇੱਦਾਂ ਨਾ ਕਰ ਵੀਰ ਮੇਰਾ, ਵੇਖ ਲਾ ਬਹੁਤੀ ਜ਼ਿਆਦਾ ਤੋੜ ਲੱਗੀ, ਉਹਦੇ ਨਾਲ ਤਾਂ ਨਹੀਂ ਬਣਦਾ ਕੱਖ, ਤਾਈਓ ਤਾਂ ਕਹਿਣ ਡਿਆ ਸਪੈਸ਼ਲ ਚਾਹੀਦਾ ਵਾ।
ਜੇ ਸਪੈਸ਼ਲ ਚਾਹੀਦਾ ਵਿੱਕੀ ਭਾ ਤੇ ਸਪੈਸ਼ਲ ਪੈਸੇ ਖਰਚ, ਹਜ਼ਾਰ ਦਾ ਫੇਰ ਹੋਣਾ ਉਦਣ ਵਾਲਾ ਹੀ ਪੁੜੀ ਵਾਲਾ ਹੀ, ਤੇ ਫੇਰ ਤੂੰ ਆਖਣਾ ਮਿੱਟੀ ਦੇਤੀ ਮੈਨੂੰ।
ਮੈਂ ਤਾਂ ਮਹਾ ਹਜ਼ਾਰ ਦਾ ਹੀ ਮਹਾ ਇੰਤਜ਼ਾਮ ਹੋਇਆ, ਪੈਸੇ ਮੈਂ ਕਿੰਨੇ ਕੁ ਲੈ ਕੇ ਆਵਾਂ ਦੱਸੋ ਮੈਨੂੰ, ਮੇਰੇ ਕੋਲ ਤਾਂ ਹੈ ਨਹੀਂ ਹੋਰ ਪੈਸੇ।
ਤੇ ਫੇਰ ਜਾ ਉਹ ਲੈ ਜਾ, ਇੰਨੇ ਦਾ ਨਹੀਂ ਮਿੱਤਰਾ ਬਣਨਾ। ਜੇ ਲੈਣਾ ਤੇ ਪੈਸੇ ਹੋਰ ਕੱਢ, ਤੈਨੂੰ ਮੈਂ ਆਖਿਆ ਨਾ, ਤੇ ਜੇ ਭਰ ਕੇ ਲਿਆਈ ਆਉਣਾ ਤੇ।
ਤੁਸੀਂ ਇੱਦਾਂ ਕਰੋ, ਆ ਗੱਡੀ ਆ ਮੇਰੇ ਕੋਲ, ਚਾਬੀ ਰੱਖ ਲਓ ਆਪਣੇ ਕੋਲ, ਇੱਕ ਵਾਰ ਸਮਾਨ ਦੇ ਦਿਓ।
ਹਾਂ ਮੈਂ ਗੱਡੀ ਮੈਂ ਸਿਰ 'ਚ ਮਾਰਨੀ ਆ? ਗੱਡੀ ਮੈਂ ਲੈ ਤੂੰ ਮੈਨੂੰ ਦੇ ਦੇ ਤੇ ਤੇਰੇ ਘਰ ਦੇ ਚੋਰੀ ਰਿਪੋਰਟ ਲਿਖਾਣ ਤੇ ਮੈਂ ਤਾਂ ਫਸ ਗਿਆ ਨਾ, ਉਤੋਂ ਮੈਂ ਨਸ਼ਾ ਵੇਚਣ ਡਿਆ ਵਾਂ।
ਨਹੀਂ ਲਿਖਾਉਂਦਾ ਕੋਈ ਚੋਰੀ ਰਿਪੋਰਟ, ਮੇਰੀ ਆ ਗੱਡੀ ਦੇ।
ਉਹ ਨਹੀਂ ਭਰਾਵਾ, ਆਹ ਲੈ ਆਪਣੀ ਗੱਡੀ, ਮੈਂ ਨਹੀਂ ਗੱਡੀ ਗੁੱਡੀ, ਆਹ ਲੈ ਹਜ਼ਾਰ ਰੁਪਈਆ ਆਪਣਾ ਨਾ ਲੱਲਾ। ਜੇ ਕੱਢਣੇ ਤੇ ਪੈਸੇ ਵੱਧ ਕੱਢ, ਛੇਤੀ ਕਰ, ਹੋਰ ਆਏ ਨਾ ਕੋਈ।
ਯਾਰ ਕੀ ਦਵਾਂ ਫਿਰ ਮੈਂ, ਕੀ ਦਵਾਂ ਦੱਸ, ਮੇਰੇ ਕੋਲ ਤੇ ਇਹੋ ਕੋਈ ਆ,
ਇਹ ਕਿਉਂ ਨਹੀਂ ਆ ਕੀ ਆ ਚੈਨੀ ਤੇਰੇ ਕੋਲ ਡੇਢ ਦੋ ਨੇ ਚੈਨੀ ਪਾਈ, ਤੂੰ ਆਂਦਾ ਮੇਰੇ ਕੋਲ ਹੈ ਕੱਖ ਨਹੀਂ। ਓਏ ਇਹ ਕਿਹੜੇ ਕੰਮ ਆਉਣੀ ਆ?
ਇਹਦੇ ਨਾਲ ਸਰ ਜੂਗਾ।
ਉਹ ਸਰਜੂਗਾ, ਲਾ ਤੂੰ ਪਹਿਲੋਂ ਛੇਤੀ ਲਾ ਇਹਨੂੰ। ਜੇ ਜੇ ਮਜ਼ੇ ਲੈਣੇ ਨਸ਼ੇ ਦੇ ਤੇ ਭਾ ਪੈਸੇ ਵੱਧ ਖਰਚਣੇ ਪੈਂਦੇ ਆ। ਛੋਟੋ ਰੇ ਆਵੇ ਡੇਢ ਤੋਲੇ ਦੀ ਹੈਗੀ ਆ।
ਭਾ ਮੇਰੀ ਗੱਲ ਸੁਣ, ਮੈਨੂੰ ਇਹ ਦੱਸ ਕਿੰਨਾ ਟਾਈਮ ਟਪਾਏਗਾ ਮੇਰਾ ਇਹਦੇ ਨਾਲ?
ਹਾਂ ਹਾਂ ਦੱਸ। ਉਹ ਟਾਈਮ ਟਪਾ ਦਾਂਗੇ ਵਿੱਕੀ ਭਾ, ਟੈਨਸ਼ਨ ਕੋ ਲੈਣਾ ਤੂੰ? ਤੇਰੇ ਦਸ ਪੰਦਰਾਂ ਦਿਨ ਲਗਾ ਦੂੰ, ਹੋਰ ਕੀ ਨਾ ਵਾ,
ਦਸ ਪੰਦਰਾਂ ਦਿਨ ਲੰਘ ਜਾਣਗੇ।
ਲੰਘ ਜਾਣਗੇ।
ਚੱਲ ਫਿਰ ਇੱਦਾਂ ਕਰ, ਛੇਤੀ ਸਮਾਨ ਦੇ, ਨਾਲ ਥੋੜ੍ਹੇ ਬਹੁਤੇ ਪੈਸੇ ਦੇ ਦੀ ਮੈਨੂੰ ਥੋੜ੍ਹੇ ਜਿਹੇ।
ਹਾਂ
ਹੈਂ ਮੈਂ
ਪੈਸੇ ਪੋਹੇ ਮੇਰੇ ਕੋਲ ਇੰਨੀ ਆ,
ਇੱਦਾਂ ਨਾ ਕਰ, ਵੇਖ ਲਾ ਚੈਨੀ ਦੇਤੀ ਸੋਨੇ ਦੀ, ਦੋ ਚਾਰ ਹਜ਼ਾਰ ਰੁਪਇਆ ਦੇ ਦੀ ਨਾਲ, ਮੈਨੂੰ ਚਾਹੀਦਾ ਵਾ।
ਸਮਾਨ ਖੜਨਾ ਤੇ ਲੈ ਜੀ, ਤੈਨੂੰ ਕਹਿ ਜਦੋਂ।
ਵੇਖ ਲਾ ਭਾਜੀ ਮੇਰੀ ਮਜਬੂਰੀ ਸਮਝ, ਪੰਜ ਹਜ਼ਾਰ ਰੁਪਇਆ ਦੇ ਦੇ, ਮੈਨੂੰ ਬਹੁਤੀ ਲੋੜ ਵਾ ਉਹਦੀ।
ਉਹ ਯਾਰ ਮੇਰੇ ਕੋਲ ਹੈ ਨਹੀਂ ਜਦੋਂ ਮੈਂ ਇੱਥੋਂ ਦਿੰਦਾ ਤੈਨੂੰ।
ਪੈਸਿਆਂ ਦੀ ਤਾਂ ਲੋੜ ਵਾ, ਹੁਣ ਮੈਂ ਦੱਸ ਕਿੱਧਰ ਜਾਵਾਂ ਫਿਰ?
ਓਏ ਐਵੇਂ ਮਰੀ ਨਾ ਜਾ, ਤੈਨੂੰ ਮੈਂ ਤਿੰਨ ਹਜ਼ਾਰ ਦੇ ਦੂੰ, ਹੋਰ ਦੱਸ ਕੀ ਆਨਾ।
ਚੱਲ ਇਦਾਂ ਫਿਰ ਚਾਰ ਕਰ ਦੇ, ਚੱਲ ਹਜ਼ਾਰ,
ਉਹ ਨਹੀਂ ਹੈਗਾ ਚਾਰ, ਕਿੱਥੋਂ ਦੇ ਦਾਂ ਤੈਨੂੰ? ਤਿੰਨ ਲੈਣਾ ਤੇ ਲੱਲਾ।
ਚੱਲ ਪੈਂਤੀ ਸੌ ਤੇ ਦੇਈ, ਪੈਂਤੀ ਸੌ।
ਉਹ ਚੱਲ ਠੀਕ ਆ, ਤੂੰ ਵੀ ਮੇਰਾ ਪੱਕਾ ਗਾਹਕ ਆ, ਮੈਂ ਤਾਂ ਦਿੰਨਾ ਤੈਨੂੰ।
ਚੱਲ ਠੀਕ ਆ, ਹੁਣ ਵੀਰ ਮੇਰਾ ਸਮਾਨ ਤੇ ਲਿਆ, ਕਿੱਥੇ ਆ?
ਉਹ ਦਿੰਨਾ, ਜੇਰਾ ਕਰ ਲੈ, ਮਰੀ ਕੀ ਜਾਨਾ ਯਾਰ ਤੂੰ। ਆ ਲੈ ਫੜ।
ਇਹ ਵੀ ਤਾਂ ਉਦਾਂ ਦਾ ਹੀ ਆ, ਤੂੰ ਕਹਿੰਦਾ ਸਪੈਸ਼ਲ ਵਾ ਕੋਈ?
ਉਹ ਇਹ ਸਪੈਸ਼ਲ ਮਾਲ ਆ ਤੇ ਸਪੈਸ਼ਲ ਤਰੀਕੇ ਨਾਲ ਲੱਗਣਾ ਵਾ। ਜਾਂਦਿਆਂ ਸਿਰਿੰਜ ਲੈ ਡਾਕਟਰ ਕੋਲ ਲੈ ਜੀ ਤੇ ਕਿਤੇ ਬਹਿ ਕੇ ਰਮਾਨ ਨਾਲ ਛਾਵੇਂ ਤੇ ਘੋਲ ਕੇ ਲਾਈ ਫਿਰ, ਆਹਾ ਹਾ, ਵੇਖੀ ਨਜ਼ਾਰੇ ਆਉਂਦੇ ਵਿੱਕੀ ਭਾ ਫਿਰ।
ਉਹ ਮੈਂ ਤੇ ਮਰਨ ਡਿਆ ਵਾਂ, ਮੈਂ ਤਾਂ ਤਾਂ ਕਹਿਣ।
ਉਹ ਜਿੱਥੇ ਇੰਨਾ ਟਾਈਮ ਕੱਢਿਆ, ਦਸ ਮਿੰਟ ਹੋਰ ਮਰ ਚੱਲਿਆ ਤੂੰ। ਤੂੰ ਇਦਾਂ ਕਰ, ਛੇਤੀ ਜਾ ਮੇਰਾ ਵੀਰ, ਹੋਰ ਆ ਜਾਣਾ ਇੱਥੇ ਕਿਸੇ ਨੇ।
ਚੱਲ ਠੀਕ ਆ, ਪੈਸੇ ਤੇ ਦੇ।
ਦਿਨਾ, ਚੱਲ ਪਰੇ ਉੱਧਰ, ਮਰੀ ਜਾਂਦਾ ਐਵੇਂ। ਆ ਲੈ ਫੜ ਛੇਤੀ ਗਾ। ਉਹ ਗੀਹੇ ਚ ਪਾ ਗਾ, ਗੰਡਿਆ ਵਾ ਘੱਟ ਇੱਥੇ ਤੈਨੂੰ ਮੈਂ।
ਚੱਲ ਠੀਕ ਆ।
ਛੇਤੀ ਨਿਕਲ ਜਾ ਗੱਡੀਆਂ ਥੁੱਕ ਲਾ ਕੇ, ਤੇ ਰਾਹ 'ਚ ਦੱਸੀ ਨਾ ਕਿਸੇ ਨੂੰ ਤੇ ਵਿਖਾਲੀਆਂ ਮਾਲ ਕਿਸੇ ਨੂੰ।
ਉਹ ਵਿਖਾਲਣ ਡਿਆ ਮੈਂ ਰਾਹ 'ਚ ਕਿਸੇ ਨੂੰ ਇੱਥੇ।
ਹੱਦ ਹੋਈ ਇਹਦੇ ਵਾਲੀ, ਬੰਦਾ ਖਾਸ ਆ ਨਹੀਂ ਤੇ ਇਹੋ ਜਿਹੇ ਨੂੰ ਕਦੀ ਨਾ ਵਾੜੇ ਬੰਦਾ।
ਸਤਿ ਸ਼੍ਰੀ ਅਕਾਲ ਮਹਾਰਾਜ, ਕੀ ਹਾਲ ਚਾਲ ਜੇ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂ।
ਚੈਨੀ ਲੈਣੀ ਸੀ।
ਕਿਹੜੀ ਚਾਹੀਦੀ, ਸੋਨੇ ਦੀ?
ਉਹ ਸੋਨੇ ਦੀ ਚੈਨੀ ਇੱਥੇ, ਉਹ ਦੂਜੀ ਚਾਹੀਦੀ, ਡੁਪਲੀਕੇਟ ਜੀਆਂ ਨਹੀਂ ਹੁੰਦੀਆਂ ਜਿਹੜੀਆਂ ਸੋਨੇ ਦੀਆਂ ਲੱਗਦੀਆਂ ਵਾ।
ਗਰੰਟੀ ਵਾਲੀਆਂ?
ਗਰੰਟੀ ਵਾਲੀ ਦੇ ਦਿਓ, ਦੂਜੀ ਦੇ ਦਿਓ, ਮੈਂ ਕਿਹੜਾ ਉੱਥੇ ਵੀ ਗਹਿਣੇ ਰੱਖਣੀ ਆ।
ਆ ਜਾਓ।
ਇੱਧਰ ਆਵਾਂ?
ਵਿਆਹ ਵੂ ਵੇਖਣਾ ਹੋਣਾ ਕੋਈ?
ਆਹੋ, ਵਿਆਹ ਹੀ ਵੇਖਣਾ ਵਾਂਗੇ।
ਆ ਵੇਖੋ, ਮਾਰੋ ਝਾਤੀ। ਆ ਠੀਕ ਨਹੀਂ ਸੰਗਲ ਟਾਈਪ?
ਨਹੀਂ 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 ਨਹੀਂ, ਮੈਨੂੰ ਸਿੰਪਲ ਜੀ ਚਾਹੀਦੀ ਆ।
ਆ ਵੀ ਠੀਕ ਆ ਸਭ ਠੀਕ ਆ ਡਿਜ਼ਾਈਨ।
ਇਹ ਨਾਲ ਥੋੜੀ ਮੋਟੀ ਨਹੀਂ ਹੈਗੀ?
ਨਹੀਂ, ਇਹ ਤੋਂ ਮੋਟੀ ਫਿਰ ਆ।
ਆਏ ਹੋਵੇ ਇਦਾਂ ਦੀ।
ਨਹੀਂ, ਇਹ ਤੋਂ ਮੋਟੀ ਆ।
ਨਹੀਂ, ਹਾਰ ਤੇ ਡਿਜ਼ਾਈਨ ਹੀ ਨਹੀਂ ਨਾ ਚਾਹੀਦਾ।
ਆ ਵੇਖੋ, ਆ ਥੋੜੀ ਛੋਟੀ ਜਿਹੀ ਹੈ, ਵਧੀਆ ਜਿਹੀ ਡਿਜ਼ਾਈਨ, ਨਾਲੇ ਗੋਲ ਜੇ ਡਿਜ਼ਾਈਨ ਵਧੀਆ ਇਹਦਾ।
ਨਹੀਂ, ਆਹ ਨਹੀਂ ਚਾਹੀਦੀ।
ਆ ਵੀ ਵੇਖ ਲਓ, ਆ ਜਿਹੜੀ ਤੁਹਾਨੂੰ ਸੈੱਟ ਲੱਗਦੀ ਉਹ ਲਓ ਤੁਸੀਂ।
ਆਹ ਦਿਖਾਓ।
ਆ ਠੀਕ ਆ। ਨਹੀਂ, ਆ ਵਧੀਆ ਵਾ, ਰੰਗ ਵੀ ਨਹੀਂ ਜਾਣਾ ਇਹਦਾ।
ਕਿੰਨੇ ਦੀ ਆ?
ਇਹ ਹੈਗੀ ਜੇ ਡੇਢ ਸੌ ਰੁਪਏ ਦੀ।
ਡੇਢ ਸੌ ਦੀ?
ਹਾਂਜੀ ਹਾਂਜੀ।
ਰੰਗ ਨਾ ਨਾ ਲੱਥੂਗਾ ਤੇ?
ਰੰਗ ਨਹੀਂ ਜਾਂਦਾ ਇਹਦਾ, ਰੰਗ ਨਹੀਂ ਜਾਊਗਾ।
ਕਿਸੇ ਸ਼ੀਸ਼ਾ ਸ਼ੂਸ਼ਾ ਲੱਗਾ ਇੱਥੇ?
ਸ਼ੀਸ਼ਾ ਲੱਗਾ ਇਹਦੇ ਵਿੱਚ, ਵੇਖ ਲਓ ਪੂਰਾ, ਪਤਾ ਨਹੀਂ ਲੱਗੂਗਾ ਕਿ ਸੁਨਿਆਰਾ ਹੀ ਪਛਾਣੂਗਾ, ਆਮ ਬੰਦਾ ਨਹੀਂ ਪਛਾਣ ਸਕਦਾ ਕਿ ਅਸਲੀ ਹੈ ਕਿ ਨਕਲੀ ਹੈ। ਵੇਖ ਲਓ, ਟੌਰ ਬਣ ਗਿਆ ਤੁਹਾਡਾ।
ਠੀਕ ਆ, ਆਹੋ ਦੇ ਦਿਓ ਫਿਰ। ਹਾਂ।
ਆਹ ਰੱਖੋ, ਡੇਢ ਸੌ ਦੇ ਬਕਾਇਆ ਦੇ ਦੇਣਾ।
ਚਲ ਠੀਕ ਹੈ ਬਾਈ।
ਸ਼ਕਲੋਂ ਮੇਰਾ ਅਮਲੀ ਲੱਗਣ ਡਿਆ, ਪੂਰੀਆਂ ਅੱਖਾਂ ਜਗਣ ਡੀਆਂ।
ਨਹੀਂ, ਲੱਗਣ ਨਹੀਂ ਡਿਆ, ਹੈਗਾ ਹੀ ਅਮਲੀ ਆ। ਮੈਂ ਇੱਕ ਦੋ ਵਾਰੀ ਵੇਖਿਆ ਵਾ ਲਾਗੇ ਪਿੰਡਾਂ 'ਚ ਵੇਖਿਆ, ਘੁੰਮਦਾ ਵੀ ਵੇਖਿਆ, ਅਮਲੀਆਂ ਨਾਲ ਹੀ ਘੁੰਮਦੇ ਆ।
ਨਹੀਂ, ਮਾੜਾ ਹੀ ਹਾਲ ਆ ਪੰਜਾਬ ਦਾ, ਬਹੁਤ ਨਸ਼ਾ ਵੱਧ ਗਿਆ।
ਵੇਖਿਆ।
ਨਸ਼ੇ ਕਰਕੇ ਸਭ ਕੁਝ ਹੋਣ ਡਿਆ ਵਾ।
ਸਹੀ ਗੱਲ ਆ, ਔਖਾ ਕੰਮ।
ਜਦੋਂ ਇਹੋ ਜਿਹੇ ਆਉਂਦੇ ਨੇ ਨਾ ਅਮਲੀ ਜਿਹੇ ਬੰਦੇ, ਤੇ ਫੋਨ ਫਾਨ ਭਰਾ ਆਪਣੇ ਪ- ਪਰਦੇ 'ਚ ਕਰ ਲਈਦਾ ਹੁੰਦਾ ਵਾ। ਤੂੰ ਤੇ ਫੋਨ ਵੀ ਐਪਲ ਦਾ ਰੱਖਿਆ ਆ, ਚੁੱਕ ਲਾ ਉਹਨੂੰ ਉੱਥੋਂ, ਇਹ ਬਚਾਅ ਹੋ ਗਿਆ ਤੇਰਾ।
ਠੀਕ ਠੀਕ ਆ, ਠੀਕ ਆ, ਠੀਕ।
ਮੰਮੀ, ਮੰਮੀ, ਬਾਥਰੂਮ ਚ ਕੌਣ ਆ?
ਹੂੰ ਬਾਥਰੂਮ 'ਚ ਵਿੱਕੀ ਹੋਣਾ, ਹੋਰ ਕੌਣ ਹੋਣਾ ਬਾਥਰੂਮ 'ਚ?
ਵਿੱਕੀ ਤੇ ਮੰਮੀ ਘਰ ਹੀ ਨਹੀਂ ਹੈਗੇ।
ਆ ਗਿਆ ਹੋਏਗਾ।
ਹਾਂ ਹਾਏ ਮੰਮੀ, ਜੇ ਆਏ ਹੁੰਦੇ ਤੇ ਭਲਾ ਪਤਾ ਨਾ ਹੁੰਦਾ? ਉਹਨਾਂ ਨੇ ਚੋਰਾਂ ਵਾਂਗੂ ਬਾਥਰੂਮ 'ਚ ਥੋੜਾ ਵੜ ਜਾਣਾ ਸੀ, ਫਿਰ ਵੀ ਪਤਾ ਤੇ ਲੱਗਣਾ ਸੀ ਨਾ, ਕੋਈ ਆਵਾਜ਼ ਆਉਣੀ ਸੀ, ਕੋਈ ਕੁਛ।
ਤੇ ਹੋਰ ਤੇ ਹੋਰ ਕੌਣ ਹੋਣਾ ਉਹਦੇ ਤੋਂ ਬਗੈਰ, ਹੋਰ ਕਿਹਨੂੰ ਹੋਣਾ ਸੀ?
ਮੰਮੀ, ਉਹ ਤਾਂ ਤੁਸੀਂ ਬਾਹਰ ਸੁੱਤੇ ਤੇ ਤੁਹਾਨੂੰ ਮਾਸਾ ਵੀ ਨਹੀਂ ਪਤਾ ਲੱਗਦਾ ਹੈਗਾ ਵੀ।
ਲੈ ਹਾਂ ਦੱਸ, ਜਦੋਂ ਹੁਣ ਮੈਂ ਸੁੱਤੀ ਆ, ਉੱਤੇ ਪੱਖਾ ਚੱਲਣ ਡਿਆ ਤੇ ਤੈਨੂੰ ਪਤਾ ਨੀਂਦ ਤੇ ਆ ਹੀ ਜਾਂਦੀ ਆ।
ਉਹ ਤਾਂ ਤੁਸੀਂ ਆਨੇ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ, ਮੈਂ ਜਾਗ ਕੇ ਕੱਢ ਦਿੰਨੀ ਆ, ਤੇ ਹੁਣ ਤੁਹਾਨੂੰ ਤੁਹਾਡੇ ਲਾਗੋਂ ਕੋਈ ਬਾਥਰੂਮ 'ਚ ਵੜ ਗਿਆ, ਤੁਹਾਨੂੰ ਪਤਾ ਹੀ ਨਹੀਂ ਲੱਗਾ।
ਜੇ ਰਾਤ ਨਹੀਂ ਆਈ ਤੇ ਕਿਸੇ ਵੇਲੇ ਨੀਂਦ ਤੇ ਆ ਹੀ ਜਾਂਦੀ ਆ, ਤੇ ਉਹੋ ਹੀ ਹੋਣਾ ਵਾ, ਹੋਰ ਨਹੀਂ, ਹੋਰ ਕਿਹਨੂੰ ਹੋਣਾ ਸਾਡੇ ਘਰ?
ਤੁਸੀਂ ਕੀ ਕਾਵਾਂ ਰੌਲੀ ਪਾਈ ਆ?
ਤੁਸੀਂ ਸੀ ਅੰਦਰ, ਤੁਹਾਡਾ ਤੇ ਪਤਾ ਹੀ ਨਹੀਂ ਲੱਗਾ ਤੁਸੀਂ ਕਿਹੜੇ ਵੇਲੇ ਆ ਗਏ ਜੇ।
ਆਹੋ। ਲੈ ਦੱਸ, ਹੁਣੇ ਤੇ ਆਇਆ ਪੰਜ ਮਿੰਟ ਪਹਿਲਾਂ।
ਹੈ ਵੇ, ਤੂੰ ਤੇ ਕਿਤੇ ਪਿੰਸੀ ਨਹੀਂ ਪੈਣ ਦਿੱਤੀ ਵੀ ਮੈਂ ਘਰ ਆਇਆ। ਤੇਰਾ ਤੇ ਗੇਟੋਂ ਅੰਦਰ ਆਉਂਦਿਆਂ ਸਾਰੀ ਖੱਪ ਪੈਣ ਡੈ ਪੈਂਦੀ ਹੁੰਦੀ ਆ। ਤੂੰ ਤੇ ਆ ਗਿਆ ਜਿੱਦਾਂ ਕੋਈ ਚੋਰ ਜਾਂਦਾ ਆ।
ਹੱਦ ਹੋ ਗਈ ਤੁਹਾਡੇ ਵਾਲੀ ਵੀ। ਭਿਣਸ ਪੈਣ ਨੂੰ ਹੁਣ ਮੈਂ ਢੋਲ ਵਜਾਉਂਦਾ ਪਹਿਲਾਂ ਕਿ ਹਾਂ ਮੈਂ ਆ ਗਿਆ ਜੇ? ਹੈ ਆਪ ਤਾਂ ਤੁਸੀਂ ਘੋੜੇ ਵੇਚ ਕੇ ਸੁੱਤੀਆਂ ਪਈਆਂ ਜੇ। ਬਾਥਰੂਮ ਵੀ ਮੈਂ ਤੁਹਾਨੂੰ ਪੁੱਛ ਪੁੱਛ ਕੇ ਜਾਇਆ ਕਰਾਂਗੀ, ਮੈਂ ਬਾਥਰੂਮ ਚੱਲਿਆ ਵਾਂ।
ਕਿਤੇ ਦੱਬੀ ਦੱਬੀ ਪੈਰੀ ਆਇਆ ਵੀ ਕਿਸੇ ਨੂੰ ਪਤਾ ਨਾ ਲੱਗ ਜੇ।
ਜਾ ਪਾਣੀ ਦਾ ਗਲਾਸ ਲਿਆ ਠੰਡਾ ਮੇਰੇ ਵਾਸਤੇ।